ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਏ 'ਚ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਚੈਨਲ ਤੇ ਐਡ ਕਰਵਾ ਕੇ ਤੁਸੀਂ ਸੇਲ ਕਰਵਾ ਸਕਦੇ ਹੋ। ਆਪਾਂ ਜਿਹੜੀ ਐਡ ਕਰਦੇ ਹਾਂ ਬਿਲਕੁਲ ਫਰੀ ਦੇ ਵਿੱਚ ਕਰਦੇ ਹਾਂ। ਤੁਸੀਂ ਕੀ ਕਰਨਾ ਹੈ, ਆਪਣਾ ਦੇਖੋ ਜੀ ਉੱਪਰ ਨੰਬਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਝ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪੂਰੀ ਕੋਠੀ ਦੀ ਆਪਾਂ ਗੱਲਬਾਤ ਹੁਣ ਕਰਦੇ ਹਾਂ, ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਪਹਿਲਾਂ ਤਾਂ ਬਾਹਰੋਂ ਦੇਖ ਲਓ ਤੇ ਸਾਰਾ ਕੁਝ ਵਧੀਆ ਜੀ, ਅੰਦਰੋਂ ਵੀ ਤੁਹਾਨੂੰ ਮੈਂ ਦਿਖਾਊਂਗਾ ਤੇ ਉੱਪਰੋਂ ਛੱਤ ਤੋਂ ਵੀ ਤੁਹਾਨੂੰ ਸਾਰਾ ਕੁਝ ਦਿਖਾਊਂਗਾ। ਆਸੇ-ਪਾਸੇ ਦੀ ਲੋਕੇਸ਼ਨ ਵਗੈਰਾ ਆਪਾਂ ਨੂੰ ਵਧੀਆ ਮਿਲ ਚੁੱਕੀ। ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ ਤਾਂ ਖੱਬੇ ਹੱਥ ਨੂੰ ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ ਜੀ। ਤੇ ਆਪਣਾ ਜਿਹੜਾ ਪੋਰਚ ਏਰੀਆ ਕੋਠੀ ਦਾ ਆ ਵੀ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਆਰਾਮ ਨਾਲ ਗੱਡੀ ਲੱਗ ਜੂਗੀ। ਵੱਡੀ ਗੱਡੀ ਤਾਂ ਨਹੀਂ ਲੱਗਣੀ ਜਿਵੇਂ ਇਨੋਵਾ ਗੱਡੀ ਹੋ ਗਈ, ਛੋਟੀਆਂ ਗੱਡੀਆਂ ਲੱਗ ਜਾਂਦੀਆਂ ਜਿਵੇਂ ਆਈ ਟਵੰਟੀ ਹੋ ਗਈ, ਆਲਟੋ ਗੱਡੀ ਹੋ ਗਈ, ਸਵਿਫਟ ਗੱਡੀ ਹੋ ਗਈ। ਬਾਕੀ ਆਪਾਂ ਅੰਦਰ ਚੱਲਾਂਗੇ ਤੇ ਪਹਿਲਾਂ ਤੁਸੀਂ ਉੱਪਰੋਂ ਦੇਖੋ ਜੀ, ਛੱਤ ਸਾਰੀ ਆਪਾਂ ਨੂੰ ਪੱਕੀ ਮਿਲ ਜੂਗੀ ਤੇ ਆਸੇ-ਪਾਸੇ ਰਿਹਾਇਸ਼ੀ ਏਰੀਆ ਪੂਰਾ, ਬਹੁਤ ਸਾਰੀਆਂ ਕੋਠੀਆਂ ਘਰ ਮਕਾਨ ਆਸੇ-ਪਾਸੇ ਆਪਾਂ ਨੂੰ ਮਿਲ ਜਾਣਗੇ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਸਾਢੇ ਕੁ ਚਾਰ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਸਾਢੇ ਚਾਰ ਮਰਲੇ ਜਗ੍ਹਾ ਹੈ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਰੇਟ ਵੀ ਤੁਹਾਡੇ ਬਜਟ ਦੇ ਵਿੱਚ ਹੀ ਹੈ। ਬਹੁਤ ਸਾਰੇ ਕਮੈਂਟ ਤੁਹਾਡੇ ਆਏ ਸੀਗੇ, ਮੈਂ ਹਰ ਰੋਜ਼ ਚੈੱਕ ਕਰਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ। ਜਿਵੇਂ ਤੁਸੀਂ ਕਮੈਂਟ ਪਾਏ ਸੀਗੇ ਜਿਹੜੇ ਏਰੀਆ 'ਚੋਂ ਜਿੰਨੇ ਰੇਟ ਦੇ ਵਿੱਚ, ਉਨੇ ਰੇਟ 'ਚ ਹੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਲੋਬੀ ਏਰੀਆ ਤੁਸੀਂ ਆਹ ਦੇਖ ਲਓ ਤੇ ਲੋਬੀ ਏਰੀਆ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ, ਕਮਰੇ ਵਧੀਆ ਬਣੇ ਹੋਏ ਨੇ ਤੇ ਇੱਕ ਆਪਾਂ ਨੂੰ ਬਾਹਰਲੀ ਸਾਈਡ ਵੀ ਕਮਰਾ ਮਿਲ ਜੂਗਾ ਜੀ। ਤੇ ਕਮਰੇ ਵਧੀਆ ਬਣੇ ਹੋਏ ਨੇ, ਪੂਰੇ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਆਹ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ ਤੇ ਇਹਦੇ ਡਬਲ ਸਾਈਡ ਆਪਾਂ ਨੂੰ ਗੇਟ ਮਿਲ ਜਾਣਗੇ। ਤੇ ਆਹ ਜਿਹੜਾ ਗੇਟ ਹੈ, ਪਰਲੀ ਸਾਈਡ ਇੱਕ ਹੋਰ ਗੇਟ ਦੇਖਿਆ, ਉਹ ਪਰਲੇ ਕਮਰੇ ਦਾ ਹੈ, ਮਤਲਬ ਕਿ ਦੋ ਕਮਰਿਆਂ ਨੂੰ ਇੱਕੋ ਬਾਥਰੂਮ ਅਟੈਚ ਲੱਗਦਾ ਗਾ। ਤੇ ਹੁਣ ਤੁਹਾਨੂੰ ਮੈਂ ਕਿਚਨ ਦਿਖਾਉਣਾ ਜੀ। ਕਿਚਨ ਵੀ ਪੂਰਾ ਵਧੀਆ ਬਣਿਆ ਹੋਇਆ, ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ, ਜਿਵੇਂ ਕਿ ਟਾਈਲਾਂ ਦਾ ਸਾਰਾ ਕੰਮ ਹੋਇਆ, ਉੱਪਰ ਸੈਲਫ ਬਣੀ ਹੋਈ ਹੈ ਤੇ ਲਾਈਟਿੰਗ ਦਾ ਸਾਰਾ ਕੰਮ ਹੋਇਆ, ਨੀਚੇ ਆਪਾਂ ਨੂੰ ਵਧੀਆ ਪੱਥਰ ਲੱਗਿਆ ਹੋਇਆ ਮਿਲ ਜੂਗਾ, ਜੋੜੀਆਂ ਜਾੜੀਆਂ ਦਾ ਸਾਰਾ ਕੰਮ ਆਪਾਂ ਨੂੰ ਟੋਟਲ ਮਿਲ ਜੂਗਾ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਕੋਈ ਜਲੰਧਰ ਏਰੀਏ 'ਚ ਚੌਵੀ ਕੁ ਲੱਖ ਦੀ ਡਿਮਾਂਡ ਦੇ ਵਿੱਚ ਕੋਠੀ ਦਿਖਾਓ ਜੀ।
ਰੇਟ ਚੌਵੀ ਲੱਖ ਰੁਪਇਆ ਇੱਕ ਵਾਰੀ ਡਿਮਾਂਡ ਆ। ਬਾਕੀ ਮਾਲਕ ਜਿਹੜੇ ਹੈਗੇ ਆ ਕੋਠੀ ਦੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ। ਕੋਠੀ ਦੀ ਜਿਹੜੀ ਕਰੈਕਟ ਲੋਕੇਸ਼ਨ ਹੈ, ਕਿੱਥੇ ਬਣੀ ਹੋਈ ਹੈ, ਤੁਹਾਨੂੰ ਮੈਂ ਦੱਸ ਦਿੰਦਾ। ਐਡਰੈਸ, ਫੁੱਲ ਐਡਰੈਸ ਇਹਨਾਂ ਦਾ Rose Garden, Leather Complex Road, Jalandhar. ਖਾਸ ਜਲੰਧਰ ਦੇ ਵਿੱਚ ਕੋਠੀ ਬਣੀ ਹੋਈ ਆ, ਰਜਿਸਟਰੀ ਵਾਲੀ ਜਗ੍ਹਾ ਜੀ, ਤੇ ਸਾਢੇ ਚਾਰ ਮਰਲੇ ਜਗ੍ਹਾ 'ਚ ਚੌਵੀ ਲੱਖ ਰੁਪਇਆ ਡਿਮਾਂਡ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਕਿਸੇ ਨੇ ਕੋਠੀ ਜਾ ਕੇ ਦੇਖਣੀ ਆ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਕੋਈ ਗੱਲਬਾਤ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਵੀ ਕਰਕੇ ਫੋਨ ਤੇ ਕਰ ਸਕਦੇ ਹੋ। ਤੇ ਤੁਹਾਨੂੰ ਮੈਂ ਨੰਬਰ ਨੋਟ ਕਰਵਾ ਦੇਣਾ ਹੈ, ਛੇ ਸੌ ਪੂਰਾ ਇਕਾਹਠ ਸੈਂਤੀ ਛੇ ਸੌ ਇਕਾਹਠ। ਨੰਬਰ ਤੁਹਾਨੂੰ ਮੈਂ ਦੱਸਤਾ, ਛੇ ਸੌ ਪੂਰਾ ਇਕਾਹਠ ਸੈਂਤੀ ਛੇ ਸੌ ਇਕਾਹਠ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਤੇ ਸਕਰੀਨ ਤੇ ਨੰਬਰ ਦੇਤਾ ਜੀ ਮੈਂ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ, ਗੱਲਬਾਤ ਤੁਸੀਂ ਆਪੇ ਕਰ ਲਓ ਜੀ। ਬਾਕੀ ਇਹਨਾਂ ਨੇ ਫੋਟੋਆਂ ਵੀ ਖਿੱਚ ਕੇ ਭੇਜੀਆਂ ਤੇ ਵੀਡੀਓ ਵੀ ਇਹਨਾਂ ਨੇ ਬਣਾ ਕੇ ਭੇਜੀ ਹੈ, ਦੋਵੇਂ ਕੁਛ ਹੀ ਹੈ ਜੀ। ਤੇ ਤੁਹਾਨੂੰ ਮੈਂ ਫੋਟੋਆਂ ਵੀ ਸਕਰੀਨ ਤੇ ਦਿਖਾਤੀਆਂ ਤੇ ਵੀਡੀਓ ਵੀ ਦਿਖਾਤੀ ਜੀ। ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਸੀਂ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸੀ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਰੰਗ ਰੁੰਗ ਸਾਰਾ ਇਹਨਾਂ ਨੇ ਕਰਵਾ ਰੱਖਿਆ, ਨੀਚੇ ਮਾਰਬਲ ਪੱਥਰ ਲੱਗਿਆ ਹੋਇਆ ਤੇ ਚੌਵੀ ਲੱਖ ਰੁਪਏ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਨੰਬਰ ਤੁਹਾਨੂੰ ਮਿਲ ਗਿਆ, ਸਾਰਾ ਕੁਝ ਤੁਹਾਨੂੰ ਮੈਂ ਦੱਸਤਾ। ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈਗਾ ਜੀ ਵੇਚਣ ਵਾਸਤੇ, ਕਿਸੇ ਵੀ ਏਰੀਆ 'ਚੋਂ ਆਪਾਂ ਨੂੰ ਦੇਖ ਰਹੇ ਹੋ ਤੁਸੀਂ, ਤੇ ਤੁਸੀਂ ਵੀ ਆਪਦੀ ਕੋਠੀ ਜਾਂ ਘਰ ਮਕਾਨ ਕੁਝ ਵੀ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਵੀਡੀਓ 'ਚ ਉੱਪਰ ਇੱਕ ਪਾਸੇ ਚੁੰਡ 'ਚ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਜੀ, ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣਾ ਖਰਚਾ ਵਰਚਾ ਕਮਿਸ਼ਨ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ। ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਠੀ ਘਰ ਮਕਾਨ ਹਵੇਲੀ ਮਹਿਲ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ ਤੁਹਾਨੂੰ, ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਠੀਕ ਹੈ ਜੀ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਪਹਿਲੀ ਵਾਰ ਤੁਸੀਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦੀ ਹੈ ਦੱਸੋ ਮੈਨੂੰ ਲਾਜ਼ਮੀ, ਲੈ ਕੇ ਆਪਾਂ ਤੁਹਾਡੇ ਖਾਤਰ ਬਹੁਤ ਜਲਦ ਪਹੁੰਚ ਜਾਵਾਂਗੇ।